ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਸਤਨਾਮ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਹਰ ਵਾਰ ਦੀ ਤਰ੍ਹਾਂ ਅੱਜ ਵੀ ਜਿਹੜੇ ਤਕਰੀਬਨ ਆਪਾਂ ਨਗ ਤੁਹਾਨੂੰ ਟੋਟਲ ਛੇ ਦਿਖਾਉਣੇ ਆ। ਪੰਜ ਜਿਹੜੇ ਪਸ਼ੂ ਤੁਸੀਂ ਇੱਥੇ ਹੁਣ ਦੇਖ ਰਹੇ ਜੇ, ਜਿਨ੍ਹਾਂ ਦੇ ਵਿੱਚੋਂ ਤਿੰਨ ਇਹ ਵਹਿੜਾਂ ਨੇ ਤੇ ਫਿਲਹਾਲ ਤਿੰਨ ਹੀ ਮੱਝਾਂ ਝੋਟੀਆਂ ਤੁਹਾਨੂੰ ਦਿਖਾ ਦੇਣੀਆਂ ਆਪਾਂ, ਠੀਕ ਆ ਜੀ। ਇੱਕ ਮੱਝ ਤਕਰੀਬਨ ਅੱਡੇ ਤੇ ਪਹੁੰਚ ਰਹੀ ਆ, ਤੋਕੜ ਗੱਭਣ ਉਹ ਝੋਟੀ ਆ, ਸਾਢੇ ਕੁ ਚੌਂ ਮਹੀਨਿਆਂ ਦੀ ਗੱਭਣ ਤੇ ਸਾਢੇ ਕੁ ਛੇ ਕਿਲੋ ਦੁੱਧ ਦੇ ਥੱਲੇ ਹਾਜ਼ਰ ਆ। ਉਹ ਜਲਦੀ ਪਹੁੰਚ ਜੂਗੀ, ਠੀਕ ਆ ਜੀ। ਉਹਦੀ ਆਪਾਂ ਡਿਟੇਲ ਤੇ ਪੂਰੀ ਆਪਾਂ ਤੁਹਾਨੂੰ ਉਹ ਝੋਟੀ ਦਿਖਾ ਦਿਆਂਗੇ। ਹੁਣ ਜਿਹਦੀ ਆਪਾਂ ਮੌਕੇ ਤੇ ਗੱਲਬਾਤ ਕਰਾਂਗੇ, ਠੀਕ ਹੈ ਜੀ। ਇਹ ਤਿੰਨ ਵਹਿੜਾਂ ਤੁਸੀਂ ਦੇਖੋਗੇ, ਇੱਕ ਤੋਕੜ ਵਹਿੜ ਆ ਤੇ ਇੱਕ ਸੱਜਰ ਤਾਜੀ ਸੂਈ ਆ, ਤੇ ਇੱਕ ਗੱਭਣ ਗਾਂ ਤਿਆਰੀ ਦੇ ਵਿੱਚ। ਇੱਕ ਢੇਲੀ ਮੱਝ ਦਿਖਾਵਾਂਗੇ, ਬਿਲਕੁਲ ਸੱਜਰ ਤਾਜੀ ਸੂਈ ਸਵਾਈ ਹੈ, ਤੇ ਇੱਕ ਦੋਸਤੋ ਬਗੈਰ ਬੱਚੇ ਤੋਂ ਮੱਝ ਆ, ਲਾਸਟ ਵਿੱਚ ਦਿਖਾਵਾਂਗੇ, ਬਗੈਰ ਬੱਚੇ ਤੋਂ ਆ ਪਰ ਹੈ ਸੱਜਰ ਆ, ਠੀਕ ਹੈ ਜੀ। ਤੇ ਬੂਛੀ ਤੇ ਮਿਲਦੀ ਹੈ। ਬਾਕੀ ਪੂਰੀ ਗੱਲਬਾਤ ਆਪਾਂ ਵੀਰ ਸਤਨਾਮ ਦੇ ਨਾਲ ਕਰ ਲਾਂਗੇ। ਸੋ ਪੂਰੀ ਇਨਫੋਰਮੇਸ਼ਨ ਤੁਹਾਨੂੰ ਲੈ ਕੇ ਦਵਾਂਗੇ। ਅੱਜ ਤਰੀਕ ਅਠਾਰਾਂ ਜਨਵਰੀ ਆ ਤੇ ਸਮਾਂ ਕੋਈ ਮਾਰਨਿੰਗ ਸਾਢੇ ਕੁ ਗਿਆਰਾਂ ਬਾਰਾਂ ਕੁ ਵਜੇ ਦਾ। ਆਓ ਕਰਦੇ ਆ ਗੱਲਬਾਤ, ਲੈ ਲੈਂਦੇ ਆ ਡਿਟੇਲ। ਸੋ ਪਸ਼ੂ ਸਾਫ ਸੁਥਰੇ ਹੁੰਦੇ ਆ ਤੇ ਰੇਟ ਭਾਅ ਪੜਤਾ ਜਾਇਜ਼ ਹੁੰਦਾ, ਸਾਰੇ ਭੈਣ ਭਰਾਵਾਂ ਨੂੰ ਪਤਾ। ਸੋ ਜਿਹੜੇ ਆਪਣੇ ਨਾਲ ਵੀਰ ਨਵੇਂ ਜੁੜੇ ਆ, ਉਹਨਾਂ ਦੇ ਧਿਆਨ ਦੇ ਵਿੱਚ ਲਿਆ ਦਿੰਦੇ ਆ ਪਸ਼ੂ ਵਪਾਰ ਦਾ ਕਿੱਤਾ। ਸੋ ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ ਇਸ ਕਿੱਲੇ ਤੇ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ?
ਚੜ੍ਹਦੀ ਕਲਾ, ਕਿਰਪਾ ਮਹਾਰਾਜ ਦੀ।
ਅੱਛਾ ਸਤਨਾਮ ਵੀਰੇ, ਨਗ ਅੱਜ ਆਪਣੇ ਕੋਲ ਟੋਟਲ ਛੇ ਹੈਗੇ ਆ।
ਹਾਂਜੀ, ਛੇ ਹੈ ਜੀ।
ਤਿੰਨ ਵਹਿੜਾਂ, ਤਿੰਨ ਹੀ ਮੱਝਾਂ ਝੋਟੀਆਂ।
ਹਾਂ ਹਾਂਜੀ ਹਾਂਜੀ, ਦੋ ਮਹੀਆਂ ਵਾਲਾ ਹਾਜ਼ਰ, ਇੱਕ ਆ ਰਹੀ ਹੈ ਜੀ ਪਿੱਛੇ ਝੋਟੀ ਆਉਣੀ ਬਹੁਤ ਜਾਣੀ ਤੋਕੜ ਕੰਮ।
ਠੀਕ ਆ ਜੀ, ਠੀਕ ਆ ਜੀ। ਵਹਿੜਾਂ ਦੇ ਵਿੱਚ ਵੀ ਮੈਨੂੰ ਤਾਂ ਵੀ ਦੋ ਤਾਂ ਆਪਣੇ ਕੋਲ ਸੱਜਰ, ਇੱਕ ਸੂਈ ਹੈ ਤੇ ਇੱਕ ਸੂਣ ਵਾਲੀ ਆ।
ਹਾਂਜੀ, ਇਹ ਬਿਲਕੁਲ ਤਿਆਰ ਆ।
ਆ
ਇਹ ਸੂਈ ਨੂੰ ਹਫ਼ਤਾ ਹੋ ਗਿਆ ਤੇ ਉਹ ਵੱਛੀ ਤੋਕੜ ਗੱਭਣ ਜੀ।
ਤੋਕੜ ਗੱਭਣ ਬੱਚੀ, ਗੱਭਣ ਚੈੱਕ ਪਾਸ ਹੋ ਵੀ।
ਹਾਂਜੀ, ਇਹ ਮੈਂ ਵੀਰ ਜੀ ਮੈਨੂੰ ਡੇਢ ਮਹੀਨੇ ਦੀ ਆ, ਚੈੱਕ ਪਾਸ ਕਰਵਾਈ ਆ ਥੋੜੀ ਜੀ, ਮਤਲਬ ਦੋ ਚਾਰ ਦਿਨ ਠਹਿਰ ਕੇ ਡਾਕਟਰ ਸਾਹਿਬ ਨੇ ਫੇਰ ਕਰਵਾਈ ਹੋਈ। ਅੱਸੀ ਕੁ ਪਰਸੈਂਟ ਮਤਲਬ ਵੱਛੀ ਸੂਣ ਵਾਲੀ ਉਦਾਂ, ਉਹ ਥੋੜੇ ਦਿਨ ਘੱਟ ਕਰਕੇ ਉਹਨੇ ਕੱਦ ਵਾਲੀ ਆ, ਫਿਰ ਥੋੜਾ ਕਲੀਅਰ ਨਹੀਂ ਹੁੰਦਾ।
ਹੂੰ ਹੂੰ ਹੂੰ
ਆ ਹੈ ਵੱਛੀ ਸੂਣ ਵਾਲੀ, ਉਹਦਾ ਟੀਕਾ ਮੈਂ ਮੁੜ ਕੇ ਠੰਡਾ ਲਵਾ ਕੇ ਦਿਆ ਸੀਗਾ।
ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਠੀਕ ਆ।
ਹਾਂਜੀ, ਦਸ ਕਿਲੋ ਦੁੱਧ ਕਰਵਾਈ ਥੱਲੇ।
ਸਤਨਾਮ ਵੀਰੇ, ਆਪਾਂ ਇਹਦੇ ਨੰਬਰ ਤੋਂ ਸ਼ੁਰੂਆਤ ਇਸ ਵੈੜ ਤੋਂ ਕਰ ਲਈਏ।
ਇਹ ਤੋਂ ਕਰ ਲਓ ਜੀ।
ਇਹ ਤਾਂ ਸੂਆ ਕਿੰਨਵਾਂ?
ਇਹਨੂੰ ਵੀ ਜੀ ਦੂਜੇ ਸੂਏ ਸੂਣਾ ਜੀ।
ਦੂਜਾ ਸੂਆ ਦੋਸਤੋ ਸੂਣੀ ਆ ਤੇ ਤਿਆਰੀ ਦੇ ਵਿੱਚ ਹੀ ਖੜੀ ਆ ਕਰਮਾਂ ਵਾਲੀ।
ਹਾਂ
ਇੱਕ ਰੰਗ ਬਿਲਕੁਲ ਬਲੈਕ ਆ, ਲੰਬਾ ਥਣ, ਨੋਕ ਵਾਲਾ ਥਣ ਆ, ਵੇਖੋ ਤੁਸੀਂ।
ਹੂੰ ਠੰਡੀ ਵੇਖੋ ਜੀ, ਬਰਫ ਦੀ।
ਆਹ ਆਹ ਦੇਖੋ ਜੀ, ਲੰਬਾ ਥਣ ਆ, ਠੀਕ ਆ ਜੀ।
ਇਹ ਦੇਖੋ ਵੇਖੋ ਉਹਦਾ ਪੂਛ ਚੁੱਕ ਲੈਂਦੀ ਹੈ ਕਰਮ ਵਾਲੀ ਬੱਚੇ।
ਸੋ ਠੰਡੀ ਧੀਰੀ ਆ, ਉੱਥੇ ਹੀ ਇਕੱਠੀ ਹੋ ਗਈ, ਵੇਖ ਲਓ, ਠੀਕ ਆ ਜੀ।
ਆਹ ਵੇਖੋ ਵੇਖੋ,
ਐ ਪੂਛ ਪਾ ਚੁੱਕ ਖਲੋਤੀ ਆ। ਆਹ ਦੇਖੋ ਜੀ। ਸੋ ਸੀਲੀਆਂ ਸਾਊ ਪੁਣਾ ਬਹੁਤ ਆ ਵੈੜ ਦੇ ਵਿੱਚ।
ਹਾਂ ਨਹੀਂ ਬਹੁਤ ਸੋਹਣਾ। ਹਾਂਜੀ,
ਸੋ ਦੂਜਾ ਸੂਆ ਦੋਸਤੋ ਇਹ ਵੈੜ ਨੇ ਸੂਣਾ। ਬਾਕੀ ਢਾਂਚੇ ਢੂੰਚੇ ਦੀ ਚੰਗੀ ਆ, ਨਿੱਗਰ, ਬਿਲਕੁਲ ਚੌੜਾ ਪਿੱਠ ਪੁੜਾ।
ਪੂਰਾ ਫੁੱਲ ਵਜਨ ਹੈ। ਹਾਂਜੀ,
ਇੱਧਰ ਤੁਹਾਨੂੰ ਇੱਕ ਵਾਰੀ ਆਪਾਂ ਬਾਹਰ ਤੋਰ ਕੇ ਚੰਗੀ ਤਸੱਲੀ ਦੇ ਨਾਲ ਦਿਖਾਉਣੇ ਆ। ਆਹ ਦੇਖਿਓ ਜਰਾ,
ਪੂਰੇ ਵਜਨ ਵਾਲੀ ਕਰਮ ਵਾਲੀ।
ਆਹ ਦੇਖੋ ਜੀ।
ਸਤਨਾਮ ਲੈ ਜੂਗੀ ਦੋਹੇ ਦਿਨ?
ਦੇ ਨਾਲ ਵੀਰ ਜੀ ਕੱਢ ਹੀ ਜਾਣੇ ਦੋ ਚਾਰ ਦਿਨ ਭਾਵੇਂ ਕਰਮਾ, ਰਾਤ ਦੀ ਆਈ ਦਿਲ ਦੁਲ ਧਰਿਆ ਵਾ।
ਠੀਕ ਆ ਜੀ।
ਹਾਂ,
ਲਓ ਵੀ ਦੋ ਚਾਰ ਦਿਨ ਦੋਸਤੋ ਆਰਾਮ ਨਾਲ ਲੈ ਜੂਗੀ ਜੀ। ਆਹ ਵੇਖੋ ਜੀ।
ਬਾਕੀ ਹੈ ਵੇਖੋ ਜੀ, ਇਹ ਵੇਖੋ
ਸੋ ਠੰਡਾ ਧੀਰਾਪਣ ਬਹੁਤ ਆ ਕਰਮ ਵਾਲੀ ਦੇ ਵਿੱਚ। ਆ ਟਿੱਪਣ ਵੀ ਤੁਸੀਂ ਵੇਖ ਸਕਦੇ ਜੇ, ਕੋਈ ਇੱਕ ਥਾਂ ਤੋਂ ਦੂਜੀ ਥਾਂ ਲੱਤ ਨਹੀਂ ਕਰਦੀ ਕਰਮ ਵਾਲੀ। ਆ ਵੇਖੋ, ਸੋ ਟਿੱਪਣ ਵੀ ਤੁਹਾਨੂੰ ਨਾਲ ਦੀ ਨਾਲ ਹੀ ਦਿਖਾ ਰਹੇ ਆ। ਆਹ ਦੇਖੋ
ਬੋਲੀ ਭੂ ਕਰ ਗਈ
ਦਿੰਨੇ ਆ, ਠੀਕ ਆ। ਸੋ ਵੱਛੀ ਠੰਡੀ ਧੀਰੀ ਆ, ਸੀਲ ਸਾਊ ਆ ਤੇ ਥਣ ਲੰਬਾ ਹੱਥੀ ਮੁੱਠੀ ਵਾਲਾ, ਠੀਕ ਆ। ਬਾਕੀ ਹਵਾਨੇ ਚੱਡੇ ਦੀ ਸਾਫ ਸੁਥਰੀ ਆ, ਝੋਲਾ ਝਾਲਾ ਚੰਗਾ, ਥੱਲੇ ਚੰਗਾ ਤਿਆਰ ਕਰੀ ਖੜੀ ਆ, ਠੀਕ ਆ।
ਸਾਫ ਹੋਣ। ਹਾਂਜੀ
ਸੋ ਇੱਕ ਰੰਗ ਬਿਲਕੁਲ ਬਲੈਕ। ਅੱਛਾ ਫਿਰ ਸਤਨਾਮ, ਇਹਦੀ ਕੀ ਡਿਮਾਂਡ ਕਰਤੀ ਵੀਰ, ਦਵਾਂਗੇ ਕਿੰਨੇ ਦੀ ਵੈੜ?
ਮਾਰ ਵੀ ਜਿੱਡੀ ਵੱਛੀ ਪਲੀ ਪੁਲੀ ਆ, ਭਾਵੇਂ ਵੱਛੀ ਦਾ ਪੈਂਹਠ ਸੱਤਰ ਜਿੰਨਾ ਮਰਜ਼ੀ ਮੁੱਲ ਕਰ ਲਈਏ, ਮੁੱਲ ਆਪਾਂ ਬਿਲਕੁਲ ਨਿੱਕੇ ਨਿੱਕੇ ਕਰਦੇ ਲਾਗੇ ਲਾਉਣਾ ਭੈਣ ਭਰਾਵਾਂ ਜਿਹੜੇ ਵੀ ਦੇ ਹੀ ਦੇਣੀ ਆ।
ਹਾਂਜੀ ਆ ਬਿਲਕੁਲ।
ਵੱਛੀ ਦਾ ਮੁੱਲ ਬਾਰਾਂ ਹਜ਼ਾਰ ਰੁਪਇਆ ਕਰਦੇ ਆ, ਇੱਕ ਹਜ਼ਾਰ ਰੁਪਇਆ ਛੱਡ ਦਾਂਗੇ ਸੱਠ ਹਜ਼ਾਰ ਦੀ।
ਓਕੇ, ਸੱਠ ਹਜ਼ਾਰ ਚੋਂ ਵੀ ਹਜ਼ਾਰ।
ਹਾਂ, ਹਜ਼ਾਰ ਛੋਟ ਕਰ ਦਾਂਗੇ, ਪਹੁੰਚ ਕਰ ਦਾਂਗੇ ਸੌ ਕਿਲੋਮੀਟਰ ਤੱਕ।
ਠੀਕ ਆ ਜੀ।
ਹਾਂਜੀ, ਵੱਛੀ ਵੀਰ ਜੀ ਪੂਰੀ ਵਜਨ ਵਾਲੀ ਆ, ਮਤਲਬ ਡਿਜ਼ਾਈਨ ਜੂਨ ਵੇਖੋ ਕਿੱਡਾ ਸੋਹਣਾ ਵਾ, ਥਣ ਦੀ ਪੂਰੀ ਸਾਫ ਸੁਥਰੀ ਹੈ।
ਲਓ ਜੀ, ਆ ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਵੀ ਸਾਫ ਸੁਥਰਾ ਦੋਸਤੋ ਐਨੀਮਲ ਆ, ਇੱਕ ਘੱਟ ਸੱਠ ਦੀ ਮਿਲ ਜੂਗੀ, ਠੀਕ ਆ ਜੀ, ਉਨਾਹਠ ਹਜ਼ਾਰ ਦੀ। ਬਾਕੀ ਸੌ ਕਿਲੋਮੀਟਰ ਦੇ ਵਿੱਚ ਪਹੁੰਚ ਉਹੀ ਆ, ਠੀਕ ਆ ਜੀ, ਜਿਵੇਂ ਪਹਿਲਾਂ ਸੀਗੀ ਸੇਮ ਉਸੇ ਤਰ੍ਹਾਂ, ਠੀਕ ਆ ਜੀ, ਰਹੂਗੀ ਪਹੁੰਚ। ਹਵਾਨੇ ਲੇਵੇ ਦੀ ਸਾਫ ਸੁਥਰੀ ਆ, ਪਸੰਦ ਆਊਗੀ। ਇੱਧਰ ਇੱਕ ਸੈਕਿੰਡ ਨੰਬਰ ਤੇ ਤੁਹਾਨੂੰ ਵੈੜ ਦਿਖਾਉਣੇ ਆਪਾਂ, ਠੀਕ ਆ ਜੀ। ਇਹ ਵੀ ਪਲੀ ਗੁਲੀ ਆ, ਚੰਗੀ ਸੰਭੀ ਸੁੰਭੀ ਆ, ਸਾਹੀਵਾਲ ਦੇ ਵਿੱਚ ਕ੍ਰੋਸ ਮੰਨ ਲਿਓ।
ਹਾਂਜੀ ਹਾਂਜੀ ਇਹ ਦੂਜਾ ਸੂਆ ਵੀਰ ਜੀ, ਸੂਈ ਦੇ ਛੇ ਦੰਦ ਕਰਮ ਵਾਲੀ, ਸੂਈ ਨੂੰ ਕੋਈ ਅੱਠ ਨੌ ਦਿਨ ਹੋ ਗਏ ਆ।
ਓਕੇ, ਅੱਠਾਂ ਨੌਆਂ ਦਿਨਾਂ ਦੀ ਸੂਈ ਆ।
ਹਾਂ, ਠੰਡੀ ਹੈ ਵੀ ਪੂਰੀ ਫੁੱਲ,
ਲਓ ਜੀ, ਅੱਠ ਨੌ ਦਿਨ ਦਾ ਸਮਾਂ ਹੋ ਗਿਆ, ਠੀਕ ਆ ਜੀ, ਅੱਠ ਨੌ ਦਿਨ ਦਾ ਸਮਾਂ ਹੋ ਗਿਆ। ਮਗਰ ਕੀ ਇਹਦਾ ਵੱਛਾ?
ਵੱਛਾ ਹੀ ਵੱਛਾ,
ਲਓ ਜੀ, ਮਗਰ ਵੱਛਾ ਹੈ ਤੇ ਦੂਜਾ ਸੂਆ, ਠੀਕ ਆ ਜੀ, ਮੂੰਹੋਂ ਦੰਦੀ ਛੇ, ਕੱਦ ਵੱਡਾ ਬੈਠ ਦਾ, ਠੀਕ ਆ ਜੀ, ਫੁੱਲ ਵਜਨ ਵਾਲੀ ਆ ਜੀ।
ਪੂਰੀ ਵਜਨ ਵਾਲੀ। ਅ ਕਮਲੀ ਜੀ
ਹਾਂ
ਦੇਖੋ ਇਹ ਕਿਹੜੀ ਭੱਜੀ।
ਠੀਕ ਆ, ਨਾਲ ਨਾਲ ਹੀ ਸਪੀਡ ਫੜੀ ਉਹਨੇ। ਆ ਲੈ। ਅੱਛਾ ਸਤਨਾਮ, ਨੌ ਦਿਨ ਦਾ ਸਮਾਂ ਹੋ ਗਿਆ, ਦੁੱਧ ਕਿੰਨੇ ਕਿਤੇ ਚੱਲਣ ਡਈ ਆ?
ਦੁੱਧ ਵੀਰ ਜੀ ਨੂੰ ਵੀਹ ਕਿਲੋ ਇਸੇ ਚਵਾ ਦਾਂਗੇ ਜੀ, ਐ ਜਿੱਦਾਂ ਕੋ ਮਰਜ਼ੀ ਭੈਣ ਭਰਾ ਉਹਦਾ ਲੀਟਰ ਮਾਰ ਕੇ ਚੋ।
ਵੀਹ ਕਿਲੋ ਆ। ਲਓ ਜੀ, ਵੀਹ ਕਿਲੋ ਦੋਸਤੋ ਦੁੱਧ ਇਹਦੇ ਥੱਲੇ ਹੁਣ ਹਾਜ਼ਰ ਆ। ਬਾਕੀ ਥਣ ਗੁੱਲ ਪੂਰਾ ਕਾਇਮ ਆ, ਠੀਕ ਆ ਜੀ, ਮੋਟੇ ਥਣ ਤੇ ਦੋਹਰਾ ਥਣ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ।
ਪੂਰੀ ਠੰਡੀ ਸੀਲ, ਚਵਾ ਵੀ ਇੱਕ ਨੰਬਰ ਦਾ, ਮੋਟੀ ਮੋਟੀ ਧਾਰ ਪੈਂਦੀ ਜੀ।
ਠੀਕ ਆ ਬਾਈ।
ਜੇ ਕੋਈ ਏਦਾਂ ਆ, ਚਲੋ ਬੱਚਾ ਗਾੜੀ ਬੱਚਾ ਗਰੋਸਰੀ ਆ ਗਈ ਸਣੀ, ਜੇ ਕੋਈ ਏਦਾਂ ਮੰਗਾਊਗਾ ਅਠਾਰਾਂ ਕਿਲੋ ਦੀ ਫੁੱਲ ਗਾਰੰਟੀ ਹੋਊਗੀ।
ਹਾਂ,
ਇੱਥੇ ਆਪਾਂ ਵੀਹ ਕਿਲੋ ਜਿਹੜਾ ਮਰਜ਼ੀ ਭੈਣ ਭਰਾ ਕੇ ਚੋ ਲਿਆ ਦਾ।
ਅਠਾਰਾਂ ਕਿਲੋ ਦੀ। ਠੀਕ ਆ ਜੀ।
ਹਾਂਜੀ,
ਲਓ ਜੀ, ਅਠਾਰਾਂ ਕਿਲੋ ਦੋਸਤੋ ਗਰੰਟੀ ਤਸੱਲੀ ਆ ਅਠਾਰਾਂ ਕਿਲੋ ਦੀ। ਆਨਲਾਈਨ ਕੋਈ ਸੌਦਾ ਕਰਦਾ ਤਾਂ ਵੀ ਅਠਾਰਾਂ ਕਿਲੋ ਦੀ ਤਸੱਲੀ ਤੇ ਜਾਊਗੀ।
ਗਰੰਟੀ ਦਾ ਵੀਰ ਜੀ ਏਦਾਂ ਵੀ ਚਲੋ ਤੁਸੀਂ ਗੱਲ ਕੀਤੀ ਵੀਰੋ ਨਾਲ, ਗਰੰਟੀ ਦਾ ਮਤਲਬ ਇਹ ਆ ਵੀ ਜੇ ਇੱਥੇ ਆਪਾਂ ਦੋ ਕਿਲੋ ਘੱਟ ਤਾਂ ਦੱਸਣਾ ਵੀ ਅਗਲੇ ਦੇ ਘਰ ਜਾ ਕੇ ਕਿਲੋ ਵੱਧ ਨਿਕਲੇ।
ਆਹ ਉਹ ਸਵਾਦ ਫੇਰ ਹੀ ਆ।
ਉਹ ਅਠਾਰਾਂ ਦਸ ਕੇ ਦਿੱਤੀ ਸੀ, ਤੁਹਾਨੂੰ ਵੀ ਫੋਨ ਆਇਆ ਵੀ ਵੀਹ ਦੇਣ ਡਈ ਆ, ਹੈ ਕਿ ਨਹੀਂ?
ਹਾਂ
ਉਹਦਾ ਮਤਲਬ ਇਹੋ ਹੀ ਆ, ਹੈ ਦੁੱਧ ਵੀਹ ਆ, ਪਰ ਅਗਲੇ ਨੂੰ ਆਪਾਂ ਦੋ ਕਿਲੋ ਘੱਟ ਦੇਣਾ ਵੀ ਇਹ ਨਾ ਅਗਲਾ ਘਰ ਜਾ ਕੇ ਵੀ ਅਠਾਰਾਂ ਦਸ ਤਾਂ ਵੀਹ ਦਸ ਜਾਂ ਨਿਕਲਿਆ ਸੋਲਾਂ ਸਤਾਰਾਂ, ਉਹ ਕੰਮ ਨਾ ਹੋਵੇ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਹਾਂਜੀ, ਨਿਕਲੂਗਾ ਵੀਹ। ਆਨਲਾਈਨ ਚਵਾਪ ਸਮਾਨ ਦੀ ਮੇਰੀ ਗਰੰਟੀ ਹੋਊਗੀ ਅਠਾਰਾਂ ਕਿਲੋ, ਜਿੱਦਾਂ ਮਰਜ਼ੀ ਮੰਗਾ ਲੇ। ਹਾਂਜੀ,
ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਕੋਈ ਕਮੀ ਪੇਸ਼ੀ ਰਹਿ ਜਾਵੇ ਤੇ ਉਲਾਂਭਾ ਹਰੇਕ ਵੀਰਾਂ ਦਾ ਹੁੰਦਾ ਵੀ ਪਤਾ ਨਹੀਂਗਾ ਕਿੰਨਾ ਦੱਸਿਆ ਤੇ ਕੋਈ ਦੋ ਚਾਰ ਕਿਲੋ ਘਟ ਗਿਆ।
ਪਿੱਛੇ ਜਿਹੇ ਇੱਕ ਵੀਰ ਉਹਨਾਂ ਨੇ ਵਹਿੜ ਦਿੱਤੀ ਸੀਗੀ, ਘੱਟੋ ਘੱਟ ਵੀ ਅੱਠ ਸੱਤ ਕੁ ਦਿਨ ਪਹਿਲਾਂ ਦੀ ਗੱਲ ਹੋਊਗੀ ਤਕਰੀਬਨ। ਤੇ ਇੱਕ ਵੀਰ ਆਪਣੇ ਹੈਗੇ ਆ ਗੁਰਦਾਸਪੁਰ ਵਾਲੀ ਸਾਈਡ ਤੋਂ, ਠੀਕ ਆ ਜੀ, ਸੁਰਜੀਤ ਸਿੰਘ ਹੋਣੀ, ਉਹ ਵਹਿੜ ਲੈ ਕੇ ਗਏ ਸੀਗੇ ਤੇ ਫਿਲਹਾਲ ਉਹਨੇ ਜਿਹੜੀ ਵਹਿੜ ਖਰੀਦੀ ਸੀ ਤੇ ਅਠਾਰਾਂ ਉੱਨੀ ਕਿਲੋ ਦੀ ਤਸੱਲੀ ਤੇ ਕਰੀ।
ਹਾਂ ਹਾਂਜੀ, ਦੁੱਧ ਆਪਾਂ ਇਹ ਆਖਿਰ ਜੇ ਇੱਥੇ ਚੋਊਗਾ ਵੀਹ ਚਵਾਵਾਂਗੇ ਤੇ ਗਰੰਟੀ ਅਠਾਰਾਂ ਦੀ, ਮਤਲਬ ਆਨਲਾਈਨ ਅਠਾਰਾਂ ਜਾਊਗੀ।
ਹਾਂ, ਉੱਨੀ ਵੀਹ ਲੀਟਰ ਤੋਂ ਵੀ ਹੁਣ ਪਲੱਸ ਹੋ ਗਈ ਖਰੇ।
ਵੀਹ ਤੋਂ ਪਲੱਸ ਚੱਲਣ ਦੀ ਉਹਨਾਂ ਕੋਲ।
ਆ ਚੰਗੀ ਵਹਿੜ ਨਿਕਲੀ ਆ।
ਵੀਹ ਕਿਲੋ ਤੇ ਉਹਨਾਂ ਨੇ ਫੋਨ ਕਰਤਾ ਨਾ ਸ਼ਾਮੀ ਚੋ ਕੇ ਸਵੇਰੇ ਚੋ ਕੇ ਵੀ ਵੀਹ ਕਿਲੋ ਵੇਚੀ, ਮਤਲਬ ਹੁਣ ਕੰਡੇ ਵਾਲਾ ਹੱਥ ਕੇ ਉਹ ਹਾਜ਼ਰ ਆ।
ਹਾਂਜੀ ਹਾਂਜੀ ਹਾਂਜੀ,
ਚਲੋ ਹੁਣ ਅਗਲੇ ਸੇਵਾ ਨਾਲ ਵੱਧ ਗਈ, ਉਹ ਗੱਲ ਵੱਖਰੀ ਹੈ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਤੇ ਸਤਨਾਮ, ਇਹ ਵਹਿੜ ਆਪਾਂ ਹੁਣ ਦੇ ਦਾਂਗੇ ਕਿੰਨੇ ਦੀ ਅੱਜ?
ਮੁੱਲ ਵੀਰ ਜੀ ਵੱਛੀ ਵਜਨ ਲੋਡ ਵਾਲੀ ਭਾਵੇਂ ਪੈਂਹਠ ਹੀ ਕਰ ਲਈਏ, ਮੁੱਲ ਆਪਾਂ ਪੱਧਰ ਕਰਨਾ ਮੁੱਲ ਇਹਦਾ ਵੱਛੀ ਦਾ ਬਾਹਠ ਹਜ਼ਾਰ ਰੁਪਇਆ ਕਰਦੇ, ਹਜ਼ਾਰ ਇਹਦਾ ਛੱਡ ਦਾਂਗੇ।
ਹਾਂ, ਬਾਹਰ ਚੋਂ
ਹਾਂਜੀ, ਨਾ ਮਤਲਬ ਮੁੱਲ ਬਾਹਠ ਹਜ਼ਾਰ, ਸੱਠ ਤੋਂ ਹਜ਼ਾਰ ਛੱਡ ਦਾਂਗੇ।
ਸੱਠ ਚੋਂ ਹਜ਼ਾਰ, ਮਤਲਬ ਕਿ ਇੱਕੋ ਜਿਹੇ ਘਰ ਚ ਜਾਣਗੀਆਂ ਵੀ ਉਨਾਹਠ ਉਨਾਹਠ ਹਜ਼ਾਰ ਦੀਆਂ।
ਹਾਂਜੀ, ਇੱਕ ਹਾਂਜੀ ਹਾਂਜੀ ਨਾ ਹਜ਼ਾਰ ਹਜ਼ਾਰ ਦੀਆਂ ਪਹੁੰਚ ਇਹਦੀ ਕਰਦਾ, ਕੋਈ ਚੱਕਰ ਨਹੀਂ।
ਲਓ ਜੀ, ਲਓ ਜੀ, ਉਨਾਹਠ ਹਜ਼ਾਰ ਦੇ ਵਿੱਚ ਇਹ ਵੀ ਵਹਿੜ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਹਵਾਨੇ ਚੱਡੇ ਦੀ ਸਾਫ ਸੁਥਰੀ ਆ ਤੇ ਦੁੱਧ ਇਸ ਵਕਤ ਚੰਗਾ ਜਿਹੜਾ ਚਵਾ ਰਹੀ ਹੈ, ਠੀਕ ਆ ਜੀ।
ਹਾਂਜੀ,
ਮਗਰ ਦੇ ਬੱਚਾ ਮੇਲ ਕਾਫ, ਹਜੇ ਅੱਠ ਨੌ ਦਿਨ ਦਾ ਸਮਾਂ ਹੋਇਆ, ਨਾੜੂਆ ਨਾਲ ਹੀ ਹੈ ਬੱਚੇ ਦੇ।
ਨਰ ਆਹ ਤੇ ਮੈਂ ਮੁਲਾ ਵਿੱਚ ਹੀ ਮਾਰਨਾ ਵਾ ਪੂਰਾ ਕੰਡੇ ਵਾਲਾ, ਇਹ ਨਹੀਂ ਮਤਲਬ ਇੱਕ ਉਦਾਂ ਚਲਾ ਆਪਾਂ ਚਲਾਵਾ ਜਾਂ ਤਾਂ ਵੀਹ ਕਿਲੋ ਹੋਊਗਾ ਉਹ ਕੰਮ ਨਹੀਂ, ਵੀਹ ਕਿਲੋ ਇੱਥੇ ਜੇ ਕੋਈ ਵੀਹ ਡੱਬੇ ਮਰਾ ਕੇ ਦਵਾਂਗੇ।
ਸਹੀ ਹੈ ਜੀ, ਹਾਂ ਠੀਕ ਹੈ ਜੀ।
ਹਾਂਜੀ
ਲੈ ਵੀ ਸਤਨਾਮ ਵੀਰ, ਅੱਗੇ ਆਪਣੇ ਕੋਲ ਆ ਆ ਗਈ, ਤੁਸੀਂ ਦੱਸਿਆ ਵੀ ਤੋਕੜ ਤੇ ਅੱਗੇ ਬਣੀ ਮਹੀਨੇ ਡੇਢ ਦੀ ਆ।
ਹਾਂਜੀ, ਇਹਨੂੰ ਵੀ ਜੀ ਡੇਢ ਮਹੀਨਾ ਹੋਇਆ, ਚੈੱਕ ਆਪਾਂ ਕਰਵਾ ਕੇ ਲਈ ਡਾਕਟਰ ਸਾਹਿਬ ਤੋਂ, ਪਰ ਇਹਨਾਂ ਨੂੰ ਥੋੜੇ ਜਿਹੇ ਦਿਨ ਘੱਟ ਕਰਕੇ ਉਹਨੇ ਵੱਛੀ ਅੱਸੀ ਪਰਸੈਂਟ ਗਰੰਟੀ ਸੂਣ ਦੀ।
ਹਾਂ ਹਾਂ ਹਾਂ,
ਤੇ ਦੂਜੇ ਨੰਬਰ ਤੇ ਥੋੜਾ ਜਿਹਾ ਕਰਾ ਫਿਰ ਸ਼ੱਕ ਕਢਾਉਣਾ ਪੈਣਾ। ਛੇ ਛੇ ਆ ਕੰਨੀਆਂ ਖੜੀਆਂ ਵੇਖ ਲਓ।
ਮੂੰਹੋਂ ਦੰਦੀ ਕਿਵੇਂ ਆ? ਛੱਕੀ ਕੰਨੀਆਂ ਖੜੀਆਂ ਨੇ। ਲਓ ਜੀ, ਕੰਨੀਆਂ ਦੋਸਤੋ ਖੜੀਆਂ, ਠੀਕ ਆ ਜੀ, ਦੁੱਧ ਦੰਦ ਆ ਕੰਨੀਆਂ ਤੇ ਛੇਕ ਜਿਹੜੇ ਕਰਮ ਵਾਲੀ ਬਰਾਬਰ ਕਰ ਗਈ ਆ ਤੇ ਕੱਦ ਵੱਡਾ ਵੱਛੀ ਦਾ, ਵੱਡੇ ਢਾਂਚੇ ਦੀ ਆ, ਵੱਡੇ ਕੱਦ ਦੀ।
ਹਾਂ ਹਾਂ, ਪੂਰੇ ਵੱਡੇ ਢਾਂਚੇ ਦੀ ਬਰੀਡ ਵੀ ਪੂਰੀ ਫੁੱਲ ਵੇਖੋ ਜੀ।
ਮੈਨੂੰ ਉਹਦਾ ਸੂਈ ਵੀ ਪਲੂਣ ਹੀ ਸੀ ਹਨਾ, ਗਾਂ ਹੁਣ ਬਣੀ ਸੋਰੀ ਫਿਰ ਉਹ ਦੂਜੇ ਸੂਬੇ ਲਈ ਨਿਕਲ ਆਊਗੀ।
ਪਲੂਣੀ ਸੂਈ ਹੋਣੀ ਆ ਜੀ ਜਿਹੜੀ ਹੁਣ ਕੰਨੀਆਂ ਖੜੀਆਂ। ਹਾਂ, ਗਾਂਹ ਦੂਜੇ ਸੂਏ ਆ ਕੇ ਪਲੂਣ ਸੂਈ ਉਹਦੇ ਪਹਿਲੇ ਸੂਏ।
ਹਾਂ, ਲਓ ਵੀ ਦੋਸਤੋ, ਡੇਢ ਕੁ ਮਹੀਨੇ ਦੀ ਸਤਨਾਮਾਂ ਦਾ ਵੀ ਆਪਾਂ ਚੈੱਕ ਕਰਾਈ ਸੀ ਵੀ ਡਾਕਟਰ ਸਾਹਿਬ ਆਂਦੇ ਵੀ ਅੱਸੀ ਕੁ ਪਰਸੈਂਟ ਮਤਲਬ ਉਹਨਾਂ ਦੀ ਸਮਝ ਵਿੱਚ ਆਇਆ ਵੀ ਅੱਸੀ ਪਰਸੈਂਟ।
ਹਾਂਜੀ, ਇਦਾਂ ਹੀ ਆ ਵੇਖੋ, ਇਹਨੂੰ ਕੋਈ ਵੰਗਾ ਨਹੀਂ, ਕੋਈ ਪਹਾੜਾ ਨਹੀਂ, ਇਦਾਂ ਹੀ ਉਸਲੇ ਪਾਵੇਂ ਨਹੀਂ ਕਰਵਾ।
ਹਾਂ
ਤੇ ਦਸ ਕਿਲੋ ਵਿੱਚ ਜਿਹੜਾ ਮਰਜ਼ੀ ਸੇ ਆਦਾ ਲਿਆ ਕੇ ਕੰਡਾ ਲੈ ਆਵੇ, ਲੀਟਰ ਲੈ ਆਵੇ, ਜਿੱਦਾਂ ਮਰਜ਼ੀ ਜੋਖੀ ਆ।
ਹਾਂ
ਵੱਡੀ ਵੱਛੀ ਜੇ ਚਲੋ ਮੇਰੇ ਕੋਲ ਕਰਮ ਵਾਲੀ ਪਰਸੋਂ ਦੀ ਆਈ ਆ, ਦੋ ਚਾਰ ਦਿਨ ਵੱਛੀ ਠਹਿਰ ਜਾਂਦੀ, ਦੁੱਧ ਤੇਰਾਂ ਤੋਂ ਪਲੱਸ ਕਰ ਦਾਂਗੇ।
ਆਹ ਠੀਕ ਆ ਜੀ।
ਆ ਖਾਂਦੀ ਪੀਂਦੀ ਬਹੁਤ ਚੰਗਾ
ਲਓ ਦੋਸਤੋ, ਵੱਛੀ ਵੱਡੀ ਆ, ਕੱਦ ਬੁੱਤ ਵਾਲੀ ਆ, ਪੂਰੀ ਵੱਡੀ ਵੱਛੀ ਆ, ਠੀਕ ਆ ਜੀ। ਤੇ ਮੂੰਹੋਂ ਦੰਦੀ ਛੇ, ਕੰਨੀਆਂ ਖੜੀਆਂ ਨੇ ਅਜੇ, ਠੀਕ ਆ ਜੀ। ਤੇ ਦੁੱਧ ਇਸ ਵਕਤ ਇੱਕ ਵਾਰੀ ਫੇਰ ਆਪਾਂ ਕਨਫਰਮ ਕਰ ਲਵਾਂਗੇ, ਠੀਕ ਆ ਜੀ। ਅੱਗੇ ਬਣੀ ਸੌਰੀ ਆ, ਡੇਢ ਕੁ ਮਹੀਨੇ ਦੀ ਆ, ਹੋਰ ਥੋੜੇ ਸਮੇਂ ਤੱਕ ਜਿਹੜੀ ਪੂਰੀ ਕਲੀਅਰ ਚੈੱਕ ਹੋ ਜਾਊਗੀ।
ਵੱਛੀ ਵੀ ਜੀ ਅੱਸੀ ਪਰਸੈਂਟ ਅਠਾਰਾਂ ਫੁੱਲ ਗਰੰਟੀ ਵੀ ਵੱਛੀ ਸੂਣ ਵਾਲੀ ਆ।
ਆ
ਇਹਨਾਂ ਵੀ ਥੋੜਾ ਉਹਨੂੰ ਕੱਦ ਵੱਡੇ ਦੀ ਥੋੜਾ ਮਤਲਬ ਦੋ ਚਾਰ ਦਿਨ ਹੋਰ ਠਹਿਰ ਕੇ ਫੇਰ ਛੱਕੜਾ ਆਵੇ। ਇਹ ਦੇਖੋ
ਠੀਕ ਆ ਜੀ, ਠੀਕ ਆ। ਸਤਨਾਮ, ਦੁੱਧ ਕਿੰਨਾ ਦੱਸਿਆ ਸੀ?
ਦਸ ਕਿਲੋ ਜੀ।
ਦਸ ਕਿਲੋ।
ਹਾਂਜੀ,
ਲਓ ਜੀ, ਦਸ ਕਿਲੋ ਵੱਛੀ ਦੇ ਥੱਲੇ ਦੁੱਧ ਆ, ਠੀਕ ਆ ਜੀ।
ਇਸ ਤਰ੍ਹਾਂ ਮਿਲਦੀ ਹੈ, ਨਾ ਕੋਈ ਉਹਨੂੰ ਭਾੜਾ ਪਾਉਣਾ ਨਾ ਕੋਈ ਵੰਗਾ ਪਾਉਣਾ।
ਹਾਂ, ਲਓ ਜੀ, ਲਓ ਦੋਸਤੋ, ਇਸੇ ਤਰ੍ਹਾਂ ਚਵਾਈ ਹੁੰਦੀ ਆ, ਥਣ ਹੱਥੀ ਮੁੱਠੀ ਵਾਲਾ, ਕੱਦ ਪੂਰਾ ਉੱਚਾ ਵੱਛੀ ਦਾ, ਪਸੰਦ ਆਊਗੀ।
ਠੀਕ ਹੈ ਜੀ। ਹਾਂਜੀ, ਵੱਡੀ ਵੱਛੀ ਆ,
ਤੇ ਸਤਨਾਮ ਦੇ ਦਾਂਗੇ ਕਿੰਨੇ ਦੀ ਅੱਜ ਵੱਛੀ?
ਪੈਂਤੀ ਹਜ਼ਾਰ ਦੀ ਦੇ ਦੀ।
ਪੈਂਤੀ ਹਜ਼ਾਰ ਦੀ। ਪੂਰਾ ਮਾਨਤਾਨ ਕਰਕੇ ਦਈਏ, ਕਸਰਾਂ ਕੁਸਰਾਂ ਕੱਢ ਕੇ ਕਿ
ਨਹੀਂ ਮਾਰ ਤੇ ਆਪਾਂ ਕਸਰਾ ਕੱਢ ਕੇ ਦੇਣਾ, ਚਲੋ ਪਹਿਲੇ ਦਿਨ ਤੋਂ ਕਸਰਾ ਕੱਢ ਕੇ ਮਾਰ ਰੋਕਣਾ ਆਪਾਂ ਦਿੱਤਾ ਤੇ ਗਾਹ ਵੀ ਉਸ ਚੱਕਰ ਮਹਾਰਾਜ ਦੀ ਮਿਹਰ ਚਾਹੀਦੀ ਹੈ।
ਆ। ਬਿਲਕੁਲ ਬਿਲਕੁਲ।
ਹਾਂਜੀ, ਇਹ ਵੀਰ ਜੀ ਵੱਛੀ ਸਤਾਈ ਹਜ਼ਾਰ ਦੀ ਪਹੁੰਚ ਕਰ ਦਾਂਗੇ ਜੀ।
ਆ ਸਤਾਈ ਹਜ਼ਾਰ ਚ।
ਹਾਂਜੀ,
ਲਓ ਜੀ, ਸਤਾਈ ਹਜ਼ਾਰ ਦੇ ਵਿੱਚ ਇਹ ਪਹੁੰਚ ਆ ਦੋਸਤੋ ਸੌ ਕਿਲੋਮੀਟਰ ਤੱਕ, ਠੀਕ ਆ ਜੀ।
ਹਾਂ,
ਸੋ ਮਾਲ ਜਿਹੜਾ ਤੁਹਾਨੂੰ ਆਪਾਂ ਦਿਖਾ ਰਹੇ ਆ, ਸਾਰਿਆਂ ਦੀ ਪਹੁੰਚ ਹੈਗੀ ਆ ਸੌ ਕਿਲੋਮੀਟਰ ਤੱਕ ਤੇ ਸਤਾਈ ਹਜ਼ਾਰ ਦੀ ਵੱਛੀ ਮਿਲ ਜੂਗੀ। ਚੰਗੀ ਸੋਹਣੇ ਕੱਦ ਕਾਠ ਦੇ ਵਿੱਚ ਆ, ਦਸ ਕਿਲੋ ਦੁੱਧ।
ਪੂਰੀ ਬਰੀਡ ਵਾਲੀ ਵੇਖੋ, ਬੋਦੀ ਦੀ ਵੱਛੀ, ਛੋਟਾ ਛੋਟਾ ਕੰਨ ਲੱਗਾ ਜੀ। ਫੇਸ ਫੂਸ ਵੇਖੋ, ਬਰੀਕੀ ਬਰੂਕੀ ਬਹੁਤ ਚੰਗੀ।
ਹਾਂ, ਚੰਗੀ ਆ ਵੈਸੇ।
ਹਾਂਜੀ,
ਇਸ ਤੋਂ ਬਾਅਦ ਇੱਕ ਦੋਸਤੋ ਜੋੜਾ ਤੁਹਾਨੂੰ ਦਿਖਾਉਣੇ ਆ ਮੱਝਾਂ ਦਾ। ਇੱਕ ਤੋਕੜ ਗੱਭਣ ਜਿਹੜੀ ਝੋਟੀ, ਉਹ ਵੀ ਪਹੁੰਚ ਜੂਗੀ ਕੁਝ ਕੁ ਸਮੇਂ ਤੱਕ, ਉਹ ਵੀ ਤੁਹਾਨੂੰ ਦਿਖਾ ਦਾਂਗੇ। ਸਤਨਾਮ, ਆ ਢੇਲੀ ਆਪਣੇ ਕੋਲ ਜਿਹੜੀ ਮੱਝ ਖੜੀ ਹੈ ਵੀਰ, ਸੂਆ ਕਿੰਨਵਾਂ?
ਇਹ ਵੀਰ ਜੀ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ।
ਹਾਂਜੀ, ਅੱਠ ਨੌ ਦਿਨ ਹੋ ਗਏ ਜੀ।
ਇਹਨੂੰ ਅੱਜ ਦਿਨ ਕਿੰਨੇ ਹੋ ਗਏ ਫਿਰ? ਅੱਠਾਂ ਨੌਵਾਂ ਦਿਨਾਂ ਦੀ ਆ।
ਕੱਟਾ ਦੁੱਧ ਵੀ ਜੀ ਇਹਦੇ ਕੋਲ ਸਾਢੇ ਨੌ ਹੀ ਹੋਊਗਾ, ਆਪਾਂ ਨੌ ਕਿਲੋ ਗਰੰਟੀ ਦਾ ਮਰਜ਼ੀ ਕੋਈ ਲੈ ਲੇ।
ਦੁੱਧ? ਲਓ ਵੀ, ਸਾਢੇ ਨੌ ਕਿਲੋ ਦੋਸਤੋ ਦੁੱਧ, ਪਰ ਨੌ ਕਿਲੋ ਦੀ ਗਰੰਟੀ ਤਾਂ ਤੁਸੀਂ ਜਿਹੜੀ ਖਰੀਦਦਾਰੀ ਕਰ ਸਕਦੇ ਜੇ।
ਹਾਂ
ਮਗਰ ਕੱਟਾ ਤੇ ਨੌ ਕੀ ਦਿਨ ਹੋਏ ਆ, ਠੀਕ ਆ ਜੀ। ਤੇ ਦੂਜਾ ਸੂਆ ਝੋਟੀ ਆ, ਢੇਲੀ ਆ, ਠੀਕ ਆ ਜੀ।
ਹਾਂਜੀ,
ਬਿਲਕੁਲ ਸਿੰਗ ਤੁਸੀਂ ਵੇਖ ਸਕਦੇ ਜੇ ਫਿਕਸ ਹੇਠਾਂ ਨੂੰ ਆ, ਮੱਥਾ ਮੁੱਥਾ ਬਿਲਕੁਲ ਬਲੈਕ ਆ, ਹਾਈਟ ਮੀਡੀਅਮ ਦੇ ਵਿੱਚ ਆ, ਦੁੱਧ ਚੰਗਾ ਵੀਰ ਦੱਸ ਰਿਹਾ ਵੀ ਨੌ ਸਾਢੇ ਨੌ ਕਿਲੋ ਇਹਦੇ ਥੱਲੇ ਦੁੱਧ।
ਬਣਦੀ ਬੁੰਦੀ ਵੀਰ ਜੀ ਐ ਬਣਦੀ। ਚਲੋ ਹੁਣ ਤੇ ਥੋੜਾ ਆਪਣੇ ਚਵਾਈ ਚੁਈ ਕੀਤੀ ਆ।
ਸੁਬਾਹ ਚਵਾਈ ਕਰਤੀ ਸੀ।
ਹਾਂ, ਸਾਢੇ ਪੰਜ ਵਜੇ ਦੀ ਚਵਾਈ ਕਰਤੀ ਜਦੋਂ ਥੋੜਾ ਵੀਡੀਓ ਤੇ ਜਾਂਦੇ ਥੋੜਾ ਟਾਈਮ ਆ ਜਾਣਾ, ਤੇ ਤਾਂ ਕਰਕੇ ਬਣਦੀ ਐ ਵੀ ਬਲੈਕ ਗਾਂ ਵਾਂਗੂ ਬਣਦੀ ਕਰਮਾਂ ਵਾਲੀ।
ਹਾਂਜੀ, ਠੀਕ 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 ਆ।
ਹਾਂਜੀ, ਹੈ ਵੀ ਸੰਗਲ ਹੱਡੀ ਦੀ।
ਲਓ ਵੀ, ਬਿਲਕੁਲ ਪਤਲੇ ਪਿੰਡੇ ਵਿੱਚ ਆ, ਠੀਕ ਆ ਜੀ।
ਹਾਂਜੀ
ਹਵਾਨੇ ਚੱਡੇ ਦੀ ਵੈਸੇ ਬਿਲਕੁਲ ਬੈਕ ਸਾਈਡ ਤੋਂ ਪੱਧਰ ਇੱਕ ਸਾਰ ਲੇਵਾ ਤੇ ਨੌ ਕਿਲੋ ਧਾਰਾਂ ਇਹਦੇ ਥੱਲੇ ਇਸ ਵਕਤ ਹਾਜ਼ਰ ਨੇ ਤੇ ਸੂਈ ਨੂੰ ਸਮਾਂ ਵੀ ਅਜੇ ਸਾਰਾ ਨੌ ਕਦੇ ਨਹੀਂ ਹੋਇਆ, ਠੀਕ ਆ ਜੀ।
ਹਾਂਜੀ, ਦੁੱਧ ਵੀਰ ਜੀ ਜਦੋਂ ਲਈ ਆਪਾਂ ਉਧਰ ਬਾਰਡਰ ਦੀ ਲਈ ਖੇਮ ਕਰਨ ਨਾਲੋਂ ਆਂਦੇ ਵੀ ਗਿਆਰਾਂ ਸਾਢੇ ਗਿਆਰਾਂ ਕਿਲੋ ਪਹਿਲਾਂ ਹਲੇ ਚੋਇਆ ਜੀ, ਘਰੋਂ ਝੋਟੀ ਲਈ ਆ।
ਅੱਛਾ ਜੀ।
ਹਾਂ, ਤੇ ਇਹਨਾਂ ਦੁੱਧ ਇਹਨੂੰ ਆਂਦਾ ਵੀ ਕੁਛ ਨਹੀਂ ਵਜਨ ਬੜਾ ਤੇ ਸਾਫ ਹੀ ਨਹੀਂ।
ਹੂੰ
ਦੇਖੋ ਹਾਲੇ ਸਾਲਾ ਅੱਧਾ ਦਿਨ ਹੀ ਹੋਇਆ, ਪੂਰੀ ਫੁੱਲ ਬਣੀ ਫਿਰਦੀ ਜੀ।
ਹਾਂ ਹਾਂ, ਠੀਕ ਆ ਠੀਕ ਆ।
ਸਿੱਧੀ
ਬਾਕੀ ਮਾੜਾ ਥਣ ਦੇ ਨਾਲ ਪਰਲੇ ਬੱਚਾ ਹੀ ਲੱਗਾ, ਛੋਟਾ ਬੱਚਾ ਜਿਹਾ।
ਸਰੂ ਜਿਹਾ ਲੱਗਾ ਵੀਰ ਜੀ, ਉਹ ਵਗਦਾ ਨਹੀਂਗਾ। ਮਤਲਬ ਜੇ ਆਪਾਂ ਆਪਦੀ ਸ਼ਰਧਾ ਨਾਲ ਕੱਢਾਂਗੇ ਤੇ ਇੱਕ ਅੱਧੀ ਧਾਰ ਨਿਕਲਦੀ ਜੀ, ਜੇ ਨਾ ਛਿੜੀਏ ਨਾ ਕੋਈ ਪਸ਼ੂ ਦਾ ਨਾ ਕੋਈ ਮਤਲਬ ਹੱਥ ਪੈਣਾ, ਕੋਈ ਗੱਲਬਾਤ ਨਹੀਂ।
ਹਾਂ, ਠੀਕ ਆ।
ਹਾਂਜੀ
ਲਓ ਦੋਸਤੋ, ਚਾਰ ਹੀ ਥਣ ਆ, ਠੀਕ ਆ ਜੀ। ਮਾੜਾ ਬੱਚਾ ਲੱਗਾ ਸੀ, ਮੈਂ ਤੁਹਾਨੂੰ ਜ਼ਿਕਰ ਕਰਤਾ। ਵੈਸੇ ਛਿੜਿਆ ਛੜਾਇਆ ਨਹੀਂਗਾ, ਕੋਈ ਬੂੰਦ ਆਉਂਦੀ ਹੈ ਤੇ ਨਹੀਂ ਆਉਂਦੀ, ਠੀਕ ਆ ਜੀ।
ਹਾਂਜੀ, ਹਾਂ, ਇੱਕ ਅੱਧੀ ਮਤਲਬ ਨੱਪ ਕੇ ਕੱਲ ਨੂੰ ਨਿਕਲੂ, ਓਦਾਂ ਨਹੀਂ।
ਠੀਕ ਆ ਜੀ। ਤੇ ਨੌ ਸਾਢੇ ਨੌ ਕਿਲੋ ਦੁੱਧ, ਨੌ ਕਿਲੋ ਤੇ ਤੁਸੀਂ ਜਿਹੜਾ ਸੌਦਾ ਕਰ ਸਕਦੇ ਹੋ।
ਹਾਂਜੀ ਹਾਂਜੀ
ਬਾਕੀ ਨਾੜੀ ਨੂੜੀ ਮੋਟੀ ਆ, ਮਿਲਕ ਨਾੜੀ ਮੋਟੀ ਆ। ਬਾਕੀ ਥਣ ਤੁਹਾਡੇ ਸਾਹਮਣੇ, ਠੀਕ ਆ ਜੀ।
ਹਾਂਜੀ, ਕਾਗਜ਼ ਤਰਗੀ ਚਮੜੀ ਵੇਖੋ ਵੀਰ ਜੀ, ਇਹ ਵੇਖੋ ਇੱਧਰ, ਬਿਲਕੁਲ ਕਾਗਜ਼ ਤਰਗੀ ਚਮੜੀ ਝੋਟੀ ਦੇਖੋ, ਜਿੱਥੇ ਮਰਜ਼ੀ ਚੂੜੀ ਭਰ ਦੋ।
ਹਾਂ, ਠੀਕ ਆ ਜੀ, ਠੀਕ ਆ। ਸਤਨਾਮ, ਕੀ ਮੁੱਲ
ਮੁੱਲ ਵੀਰ ਜੀ ਵਜਨ ਵਜਨ ਵਾਲੀ ਭਾਵੇਂ ਬਿਆਸੀ ਪਚਾਸੀ ਕਰ ਲਈਏ ਜੀ, ਮੁੱਲ ਆਪਾਂ ਬਿਲਕੁਲ ਛੋਟਾ ਜਿਹਾ ਕਰਨਾ, ਛਿਹੱਤਰ ਹਜ਼ਾਰ ਦੀ ਝੋਟੀ ਪਹੁੰਚ ਕਰ ਦਾਂਗੇ।
ਆ? ਛਿਹੱਤਰ ਹਜ਼ਾਰ ਦੀ।
ਹਾਂਜੀ ਹਾਂਜੀ,
ਲਓ ਜੀ, ਛਿਹੱਤਰ ਹਜ਼ਾਰ ਦੀ ਦੋਸਤੋ ਪਹੁੰਚ ਹੋ ਜੂਗੀ ਸੌ ਕਿਲੋਮੀਟਰ ਤੱਕ। ਬਾਕੀ ਝੋਟੀ ਤੁਸੀਂ ਦੇਖ ਲਈ ਆ, ਠੀਕ ਆ ਜੀ।
ਪੂਰੀ ਵਜਨ ਵਾਲੀ ਝੋਟੀ ਹੈ, ਛੋਟੀ ਆ।
ਹਾਂ, ਵਜਨ ਵਟਾ ਪੂਰਾ, ਵਜਨ ਲੋਡ ਵਾਲੇ ਪਾਸੇ ਕੋਈ ਸ਼ੱਕ ਨਹੀਂਗਾ।
ਹਾਂ, ਮਦਰੀਆ ਡਾਵਾਂਗਾ ਜੀ ਕਰਮਾ।
ਹਾਈਟ ਮੀਡੀਅਮ ਆ, ਮਧਰੀ ਡੌਲੀ ਦੀ ਆ, ਹਾਈਟ ਮੀਡੀਅਮ ਤੇ ਛਿਹੱਤਰ ਹਜ਼ਾਰ। ਇਸ ਤੋਂ ਬਾਅਦ ਸਤਨਾਮ ਆਪਣੇ ਕੋਲ ਜਿਹੜੀ ਇੱਕ ਇੱਧਰ ਮੱਝ,
ਹਾਂਜੀ, ਇਹ ਆਪਣੇ ਦੂਜੇ ਸੂਏ ਵੀਰ ਜੀ ਤੁਹਾਡੀ ਸੂਈ ਆ।
ਠੀਕ ਆ। ਇਹ ਸਤਨਾਮ, ਇਹ ਸੂਆ ਤੁਸੀਂ ਦੱਸਿਆ ਵੀ ਦੂਜਾ ਸੂਈ ਆ।
ਹਾਂਜੀ, ਦੂਜਾ ਸੂਆ ਸੂਈ ਜੀ, ਆਪਣੇ ਵੀਡੀਓ ਝੋਟੀ ਪਈ ਵੀਡੀਓ ਦੇ ਵਿੱਚ, ਤੇ ਇਹ ਨਾ ਇਹ ਸੌਦਾ ਵੀ ਝੋਟੀ ਦਾ ਹੋ ਗਿਆ, ਆਪਾਂ ਤਿਰਾਸੀ ਹਜ਼ਾਰ ਦਾ ਵਪਾਰੀ ਵੀਰ ਨੇ ਲੈ ਲਈ ਵੇਚਣਾ ਇਹ।
ਅੱਛਾ ਜੀ। ਹਾਂਜੀ ਹਾਂਜੀ।
ਇਹ ਮੁੜ ਕੇ ਬੱਚਾ ਹੋ ਗਿਆ ਢਿੱਲਾ, ਇਹ ਕੁੜੀਆਂ ਦਾ ਗਾਂ ਸੁੰਘਿਆ ਗੜੀ ਦਾ ਕੱਟੀ ਬਾਹਰ ਆ ਗਈ, ਮੁੜ ਕੇ ਨਾ ਵਾਹ ਦੇ ਨਾਲ ਹੋ ਗਈ ਮਰ।
ਅੱਛਾ, ਪਸ਼ੂ ਵਾਲੇ ਬਾਅਦ ਚ ਬੱਚਾ।
ਹਾਂ, ਬਜੀ ਨਹੀਂ ਤੇ ਠੰਡੀ ਇਹ ਕਰਮਾਂ ਵਾਲੀ ਬੜੀ ਜੇ।
ਅੱਛਾ ਜੀ।
ਇਹ ਦੇਖੋ ਏਦਾਂ ਹੀ ਉਸੇ ਵੇਲੇ ਆ ਮਾੜੀ ਜੀ ਬੱਚਾ ਵੀ ਰੱਖਣਾ ਗਾੜੀ ਰੱਖੋ, ਨਹੀਂ ਰੱਖਣਾ ਏਦਾਂ ਬਸਦੀ ਜੇ।
ਆ ਬੂਛੀ ਬਣਾਈ,
ਆਹ ਠੰਡੀ ਬਹੁਤ ਜ਼ਿਆਦੀ ਆ, ਉਹਦੇ ਤੁਹਾਡੇ ਮਾਰਾ ਕਰਦੀ ਆ, ਲੱਤ ਪੁੱਟ ਕੇ ਦੂਜੇ ਥਾਂ ਤੇ ਵੀ ਰੱਖਦੀ।
ਬੂਛੀ ਬਣੀ ਆ ਤੇ ਹਾਂ। ਲਓ ਦੋਸਤੋ, ਬੂਛੀ ਬਣੀ ਆ, ਠੀਕ ਆ ਜੀ।
ਹਾਂਜੀ
ਬੱਚਾ ਐਕਸਪਾਇਰ ਹੋ ਗਿਆ ਸੀਗਾ ਤੇ ਬੂਛੀ ਬਣਾਈ ਆ, ਤੇ ਬੂਛੀ ਤੇ ਦੋਵੇਂ ਟਾਈਮ ਜਿਹੜੀ ਆ ਅੱਗੇ ਰੱਖੋਗੇ ਤੁਸੀਂ ਬੂਛੀ ਤੇ ਮਿਲ ਪੈਂਦੀ ਆ।
ਹਾਂਜੀ।
ਤੇ ਦੁੱਧ ਕਿੰਨਾ ਦੇ ਥੱਲੇ?
ਦੁੱਧ ਵੀ ਜੀ ਨੌ ਸਵਾ ਨੌ, ਨੌ ਕਿਲੋ ਮੰਨੋ ਤੁਸੀਂ, ਨੌ ਤੋਂ ਪਲੱਸ ਹੋਊਗਾ, ਨੌ ਦੀ ਆਪਣੀ ਜੇ ਮਰਜ਼ੀ
ਨੌ ਸਵਾ ਨੌ। ਲਓ ਜੀ, ਨੌ ਕਿਲੋ ਦੀ ਤਸੱਲੀ ਤੇ ਜਿਹੜੀ ਤੁਸੀਂ ਇਹ ਖਰੀਦਦਾਰੀ ਕਰ ਲਿਓ। ਨੌ ਕਿਲੋ ਦੁੱਧ ਇਸ ਝੋਟੀ ਦੇ ਥੱਲੇ ਆ। ਕੱਦ ਵੱਡਾ ਝੋਟੀ ਦਾ, ਆਹ ਦੇਖੋ ਸਿੰਗਲ ਹੱਡੀ ਆ, ਕੱਦ ਵੱਡਾ।
ਉਹ ਸੇ ਮੰਨ ਵੀ ਆ ਗਈ
ਲਓ ਜੀ, ਬਾਕੀ ਸਤਨਾਮ ਕਿਸੇ ਰਕਮ ਦਾ ਕੋਈ ਭੂਰ ਛੱਟਾ ਤਾਂ ਨਹੀਂ?
ਨਾ ਨਾ ਚਵਾਪ ਸਵਾ ਬਹੁਤ ਜ਼ਿਆਦਾ ਚੰਗਾ ਜੀ, ਚਵਾਪ ਹਾਂ, ਚਵਾਪ ਸਵਾ ਨਹੀਂ ਕੋਈ ਅੰਤ।
ਤੇ ਚੋਣ ਜਾਣ ਚੰਗੀ ਆ। ਹਾਂ ਲਓ ਜੀ, ਠੀਕ ਆ ਜੀ। ਸੋ ਚੋਣ ਚਵਾ ਦੀ ਜਿਹੜੀ ਦੋਸਤੋ ਚੰਗੀ ਆ, ਨੌ ਕਿਲੋ ਧਾਰਾਂ ਦੇ ਥੱਲੇ ਹਾਜ਼ਰ ਤੇ ਬਿਲਕੁਲ ਸੱਜਰ ਤਾਜੀ ਆ। ਬਾਕੀ ਤੁਹਾਨੂੰ ਦੱਸਦਾ ਬੱਚਾ ਐਕਸਪਾਇਰ ਹੋਣ ਕਰਕੇ, ਠੀਕ
ਬਾਰਾਂ ਤੇਰਾਂ ਦਿਨਾਂ ਦੀ ਨੈਟ ਤੇ ਵੀਡੀਓ ਦੀ ਕਰਮਾਂ ਦੀ ਪਈ, ਬਾਰਾਂ ਤੇਰਾਂ ਦਿਨਾਂ ਦੀ ਝੋਟੀ ਸੂਈ ਆ।
ਤੇ
ਹਾਲੇ ਝੋਟੀ ਮੈਂ ਮਤਲਬ ਸਟਾਰਟ ਨਹੀਂ ਹੋਇਆ, ਸਿਰੇ ਮਾੜਾ ਜਿਹਾ ਵਿਖਾਇਆ ਜੀ।
ਬਾਰਾਂ ਤੇਰਾਂ ਦਿਨਾਂ ਦੀ ਆਪਾਂ ਪਾਈ ਸੀ ਤੇ ਉਦੋਂ ਗੱਭਣ ਸੀ ਕਿ ਸੂਈ ਸੀ, ਬੱਚਾ ਨਾਲ ਹੈਗਾ ਸੀ ਖੈਰ।
ਉਦਾਂ ਤੇ ਨਾ ਸੂਈ ਦਿਹਾੜੀ ਦੀ ਸੂਈ ਬਿਲਕੁਲ। ਹਾਂ, ਗਿੱਲੇ ਨਾਰੂ ਦੀ ਕੱਟੀ ਉਹ।
ਉਹ ਵੀਡੀਓ ਕੱਢ ਕੇ ਵੀ ਕੋਈ ਵੀਰ ਵੇਖ ਸਕਦਾ।
ਹਾਂ, ਕੋਈ ਗੱਲ ਨਹੀਂ, ਵੇਖ ਲੈ।
ਤੇ ਮੈਨੂੰ ਲੱਗਦਾ ਵੀ ਅੱਜ ਅਠਾਰਾਂ ਤਰੀਕ ਤੇ ਜਨਵਰੀ ਕਿੰਨੀ ਤਰੀਕ ਦੀ ਵੀਡੀਓ ਹੋਊਗੀ ਤੁਹਾਡੇ ਹਿਸਾਬ ਨਾਲ?
ਉਹ ਤਰੀਕ ਵਿੱਚ ਵੇਖਣੀ ਬਣੀ ਤਾਂ ਮੈਨੂੰ ਖਿਆਲ ਜਾਣਾ।
ਵੀ ਗਿਆਰਾਂ ਬਾਰਾਂ ਕੁ ਦਿਨ ਪਹਿਲਾਂ ਦੀ ਗੱਲ ਹੀ
ਹਾਂ, ਮਤਲਬ ਇੰਨੇ ਕੁ ਮੰਨ ਕੇ ਲਓ ਬਾਰਾਂ ਤੇਰਾਂ ਦਿਨਾਂ ਦੀ ਸੂਈ ਆ।
ਆ, ਅੱਠ ਸੱਤ ਜਨਵਰੀ ਦੀ ਵੀਡੀਓ ਪਾਈ ਹੋਈ ਹੈ।
ਹਾਂ, ਅੱਠ ਨੌ ਦਿਨ ਮੇਰੇ ਹਿਸਾਬ ਨਾਲ ਵੀਡੀਓ ਪਈ ਹੋ ਗਏ ਨੇ ਆ, ਦੋ ਦਿਨਾਂ ਦਾ ਉਦੋਂ ਨਹੀਂ।
ਹਾਂ ਲਓ ਜੀ ਸਤਨਾਮ, ਝੋਟੀ ਦੇ ਦਾਂਗੇ ਅੱਜ ਕਿੰਨੇ ਦੀ ਫਿਰ ਆਪਾਂ ਨੂੰ?
ਵੇਖੋ ਵੀਰ ਜੀ, ਉਹਦਾ ਝੋਟੀ ਚਲੋ ਬੱਚਾ ਦਾ ਫਿਰ ਤੇ ਕਮਾਈ ਵਾਲੀ, ਚਲੋ ਵੇਖ ਵੀ ਗਈ ਕਮਾਈ ਦੇ ਨਾਲ ਫਿਰ ਵੀ ਗਈ ਸੀ।
ਹਾਂ
ਹੁਣ ਬੱਚਾ ਮੰਨ ਕਰਕੇ ਆਪਾਂ ਝੋਟੀ ਦੇ ਦਾਂਗੇ, ਰੋਕਣਾ ਦੇ ਦਾਂਗੇ। ਪਝੱਤਰ ਹਜ਼ਾਰ ਦੀ ਪਹੁੰਚ ਕਰ ਦਾਂਗੇ, ਪਝੱਤਰ ਦੀ ਪਹੁੰਚ ਕਰਦਾ।
ਹਾਂਜੀ, ਪਝੱਤਰ ਦੀ,
ਹਾਂ, ਉਦੋਂ ਤਿਰਾਸੀ ਹਜ਼ਾਰ ਦੀ ਜਦੋਂ ਝੋਟੀ ਵੇਖੀ, ਮੁੜ ਕੇ ਬੱਚਾ ਢਿੱਲਾ ਕਰਕੇ ਹੋਰ ਛੱਡ ਗਈ।
ਠੀਕ ਆ। ਲਓ ਦੋਸਤੋ, ਬੱਚੇ ਦੀ ਲੇਸ ਉਹ ਲੱਗਣੀ ਲੱਗਣੀ ਆ, ਠੀਕ ਆ ਜੀ, ਕਿਉਂਕਿ ਬੱਚਾ ਇਹਦਾ ਐਕਸਪਾਇਰ ਹੋ ਗਿਆ ਸੀ, ਮਰ ਗਿਆ ਸੀਗਾ।
ਹਾਂਜੀ,
ਤੇ ਹੁਣ ਭੂਸ਼ੀ ਅੱਗੇ ਰੱਖ ਕੇ ਦੋਵੇਂ ਟਾਈਮ ਮੇਰਾ ਭਰਾ ਇੱਥੇ ਚਵਾਈ ਕਰ ਲਓ, ਬੇਸ਼ੱਕ ਘਰੇ ਚਵਾਈ ਕਰੀ ਚੱਲਿਆ ਜਾ, ਠੀਕ ਆ ਜੀ।
ਜਿੱਦਾਂ ਮਰਜ਼ੀ ਕਰ ਲੈਣ, ਮਤਲਬ ਬੁੱਛ ਵੀ ਭਾਵੇਂ ਰੱਖਣ ਭਾਵੇਂ ਨਾ ਰੱਖਣ, ਥਾਪੀ ਮਾਰ ਕੇ ਬਹਿ ਧਾਰ ਲੈ ਕੇ ਉਸੇ ਵੇਲੇ ਝੋਟੀ ਬਸਉਂਦੀ ਇੱਕ ਮਿੰਟ 'ਚ।
ਹਾਂ, ਮਿੱਠੀ ਮੁੱਠੀ ਇਸ ਹਿਸਾਬ ਕਿਤਾਬ ਦੀ ਆ।
ਮਿੱਠੀ ਬਹੁਤ ਜ਼ਿਆਦਾ ਨਹੀਂ ਜੀ। ਹਾਂ, ਬੁੱਛ ਤਾਂ ਬਣਾ ਵੀ ਜੋ ਤੇਰਾ ਨਗਰ ਉਹਦਾ ਪਰਾ ਕਰਦਾ, ਪਰ ਇਹਨੇ ਨਹੀਂ ਕੀਤਾ।
ਬਿਲਕੁਲ ਜੀ। ਲਓ ਵੀ ਅੱਜ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ, ਠੀਕ ਆ ਜੀ।
ਹਾਂਜੀ
ਉਹ ਵੀ ਚਲੋ ਉਸ ਕਾਰਨ ਕਰਕੇ ਆ, ਬਾਕੀ ਝੋਟੀ ਚੰਗੇ ਵੱਡੇ ਵੱਡੇ ਕੱਦ ਕਾਠ ਦੇ ਵਿੱਚ। ਇੱਕ ਇਧਰ ਦੋਸਤੋ ਆਪਾਂ ਸਟਾਰਟਿੰਗ ਤੋਂ ਜ਼ਿਕਰ ਕੀਤਾ ਸੀਗਾ, ਤੋਕੜ ਗੱਭਣ ਝੋਟੀ ਆ, ਠੀਕ ਆ ਜੀ।
ਹਾਂਜੀ।
ਅੱਡੇ ਤੇ ਪਹੁੰਚਣੀ ਸੀ, ਫਿਲਹਾਲ ਜਿਹੜੀ ਇਹਦੀ ਵਿਜ਼ਿਟ ਹੁਣੇ ਹੁਣੇ ਹੋਈ ਆ, ਠੀਕ ਹੈ ਜੀ, ਹੁਣੇ ਪਹੁੰਚੀ ਆ। ਤੇ ਤੋਕੜ ਗੱਭਣ ਨਾਗ ਆ ਸਤਨਾਮ, ਕਿੰਨੇ ਮਹੀਨਿਆਂ ਦੀ ਦੱਸੀ ਸੀ?
ਇਹ ਸਾਢੇ ਚੌਂ ਦੀ ਵੀਰ ਜੀ ਆਪਣੀ ਚੈੱਕ ਸਵੇਰੇ ਅੱਜ ਹੀ ਆਪਾਂ ਕਰਵਾਈ ਆ, ਉੱਥੇ ਮਗਰਲੇ ਘਰੋਂ ਕਰਵਾ ਕੇ ਲਈ ਤੇ ਸਾਢੇ ਪੰਜ ਛੇ ਕਿਲੋ ਦੁੱਧ ਸਾਢੇ ਪੰਜ ਤੇ ਜਿੱਦਾਂ ਕੋਈ ਮਰਜ਼ੀ ਭੈਣ ਭਰਾ ਮੰਗਾ ਲਈ।
ਹਾਂਜੀ ਠੀਕ ਆ ਬਾਈ।
ਚੋਣ ਝੋਟੀ ਬਹੁਲੀ ਜਿਆਦਾ ਚੰਗੀ, ਥਾਪੀ ਦੇ ਝੋਟੀ ਮਿਲਦੀ। ਚਲੋ ਇੱਥੇ ਹੁਣ ਕਹਿ ਨਹੀਂ ਸਕਦੇ, ਉੱਥੇ ਮੈਂ ਥਾਪੀ ਦੇ ਝੋਟੀ ਚੋਈ ਆ ਤੇ ਵੱਡੀ ਝੋਟੀ ਜੀ ਪੂਰੀ ਪਹਿਲੇ ਹੀ ਦੂਜੇ ਹੱਥੇ ਗਾਂ ਕੱਪ।
ਹਾਂ ਲਓ ਜੀ, ਸਾਢੇ ਪੰਜ ਕਿਲੋ ਦੀ ਗਰੰਟੀ ਤਸੱਲੀ ਤੇ ਦੋਸਤੋ ਜਾਊਗੀ ਤੇ ਸਾਢੇ ਚੌ ਮਹੀਨੇ ਦੀ ਇਹ ਗੱਭਣ ਚੈੱਕ ਪਾਸ ਆ।
ਹਾਂਜੀ,
ਕੱਦ ਵੱਡਾ ਝੋਟੀ ਦਾ, ਠੀਕ ਆ ਜੀ। ਤੇ ਗਾਂ ਦੂਜੇ ਸੂਬੇ ਦੇ ਲਈ ਗੱਭਣ ਆ।
ਪੂਰੀ ਵੱਡੀ ਝੋਟੀ। ਹਾਂ,
ਆਹ ਦੇਖੋ, ਬਾਕੀ ਕੱਦ ਕੁੱਦ ਵਾਕਈ ਮੈਨੂੰ ਲੱਗਦਾ ਵੱਡਾ ਹੀ ਹੈ ਸਾਰੀਆਂ ਝੋਟੀਆਂ ਨਾਲੋਂ।
ਪੂਰੀ ਵੱਡੀ ਆ ਜੀ, ਲੰਮੀ ਨੂੰ ਵਜਨ ਵੀ ਫਿਰ ਕਰਨਾ ਪੂਰਾ।
ਹਾਂ ਹਾਂ
ਡੰਗਰ ਬੜੇ ਚੰਗੇ ਚੰਗੇ ਬੰਦਿਆਂ ਨੇ ਲਈ ਨਾ, ਪੂਰੀਆਂ ਬੜੀਆਂ ਹੋਈਆਂ, ਅਠਾਰਾਂ ਅਠਾਰਾਂ ਵੀਹ ਵੀਹ ਕਿਲੋ ਵਾਲੀਆਂ ਮਈਆਂ।
ਹਾਂ ਲਓ ਜੀ, ਆ ਕਰੋ ਚੈੱਕ, ਠੀਕ ਆ ਜੀ। ਛੋਟਾ ਸਿੰਗ ਆ, ਬਿਲਕੁਲ ਰਿੰਗ ਸਿੰਗ ਆਪਾਂ ਕਹਿ ਦਾਂਗੇ, ਗੁਲਾਈ ਦੇ ਵਿੱਚ ਸਿੰਗ ਤੇ ਪੁੱਠਾ ਪੱਠਾ ਬਹੁਤ ਸੋਹਣਾ ਚੌੜਾ ਕਰਮ ਵਾਲੀ ਨੂੰ ਲੱਗਾ, ਠੀਕ ਆ ਜੀ।
ਤੇ ਇਹ ਨਹੀਂ ਹੈਗੀ ਕਿਸੇ ਪਾਸਿਓਂ ਲਸੇਰੀ ਆ, ਬਹੁਤ ਚੰਗੀ ਜੰਮੀ ਪਲੀ ਝੋਟੀ ਆ।
ਹਾਂਜੀ ਹਾਂਜੀ। ਇਹ ਚਵਾ ਪਸ਼ੂਆਂ ਬੜੀ ਧਾਰ ਪੈਂਦੀ ਹੈ।
ਸਾਢੇ ਚੌਂ ਮਹੀਨਿਆਂ ਦੀ ਗੱਭਣ। ਠੀਕ ਹੈ ਜੀ।
ਹਾਂਜੀ, ਪੂਰੀ ਮਤਲਬ ਚੌੜੀ ਚੌੜੀ ਐ ਨਹੀਂ ਕੋਈ ਪਤਲੀ ਜੀ ਨਹੀਂ ਪੂਰੀ।
ਅੱਛਾ ਸਤਨਾਮ, ਹੁਣ ਸਮਾਂ ਤਕਰੀਬਨ ਬਾਰਾਂ ਸਾਢੇ ਬਾਰਾਂ ਵਜੇ ਦਾ, ਸੁਬਾਹ ਚਵਾਈ ਕਰਕੇ ਲੈਂਦੀ ਸੀ
ਸਵੇਰੇ ਵੀ ਜੀ ਸਵਾ ਸੱਤ ਸਾਢੇ ਸੱਤ ਵਜੇ ਜਾ ਕੇ ਚੋਈ ਮੈਂ।
ਬਈ ਲੇਟ ਹੀ ਚੋਈ ਆ।
ਹਾਂ,
ਠੀਕ ਆ ਜੀ,
ਉਹ ਰਾਤੀ ਚੋਇਆ, ਸਵੇਰੇ ਮੁੜ ਕੇ ਫਿਰ ਬਣੀ ਤਣੀ ਜਾ ਕੇ ਵੇਖ ਕੇ ਤੇ ਫਿਰ ਉਦੋਂ ਮੁੜ ਕੇ ਚੋ ਕੇ।
ਠੀਕ ਆ, ਠੀਕ ਆ।
ਹਾਂ,
ਤੋਰ ਲਓ ਵੀਰ ਸਤਨਾਮ ਗਾਂ ਨੂੰ।
ਤੇ ਮਿਲਦੀ ਏਦਾਂ ਜੇ ਥਾਪੀ ਤੇ ਝੋਟੀ ਮਿਲਦੀ, ਚਲੋ ਇੱਥੇ ਹੋ ਸਕਦਾ ਉਪਰੇ ਸਾਰਾ ਕਰਕੇ ਕਰ ਲੈ, ਪਰ ਆਂਦੀ ਕੋਈ ਨਹੀਂ, ਮਤਲਬ ਥਾਪੀ ਵਾਰ ਕੇ ਏਦਾਂ ਹੀ ਉਸੇ ਪਰਮੇ ਦੀ ਕਰਮਾਂ ਦੀ।
ਆਹ ਆਹ ਠੀਕ ਆ ਵੀਰ।
ਹਾਂ ਵੇਖੋ ਬਰੀਕ ਬਰੀਕ ਪਤਲੀ ਪੂਛ ਹੋ ਕੇ ਕਰਮਾਂ ਦੀ।
ਨਹੀਂ, ਝੋਟੀ ਸਾਰੀ ਬੜੀ ਚੰਗੀ ਆ, ਸਾਂਭਣ ਵਾਲਾ ਵੀਰ ਕੋਈ ਲੈ ਗਿਆ ਤੇ ਮੈਨੂੰ ਲੱਗਦਾ ਵੀ ਚੰਗੀ ਡਬਲ ਝੋਟੀ ਬਣ ਜਾਣੀ ਆ।
ਹਾਂਜੀ, ਹਾਂ ਫਿਰ ਚੱਡੇ ਵੇਖੋ ਕਿੱਡੀ ਸਾਫ ਵੀਰ ਜੀ। ਹਾਂ, ਪੂਰੀ ਸਾਫ ਹੋ।
ਦੂਜੇ ਸੂਏ ਨੂੰ ਤਾਂ ਗੱਲ ਬਣ ਜਾਣੀ ਗਾਂ ਦੀ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਬੜੀ ਵਧੀਆ ਚੰਗੀ ਸ਼ਾਹੀ ਸ਼ੂਈ ਆ ਝੋਟੀ ਦੀ ਤੇ
ਹਾਂ ਹੋਇਆ ਮੈਂ ਵੇਖ ਲਈ ਦੰਦ ਵੀ ਕੰਨੀਆਂ ਵੀਰ ਜੀ ਬਰਾਬਰ ਨਹੀਂ ਕੀਤੀਆਂ ਵੇਖੋ।
ਕੰਨੀਆਂ ਬਰਾਬਰ ਨਹੀਂ ਕੀਤੀਆਂ।
ਹਾਂ, ਇਹ ਛੇ ਜਾਂ ਕੰਨੀਆਂ ਬਰਾਬਰ ਨਹੀਂ ਕੀਤੀਆਂ।
ਲਓ ਜੀ, ਠੀਕ ਆ ਜੀ।
ਹੂੰ
ਲਓ ਜੀ, ਠੀਕ ਆ ਜੀ। ਤੇ ਜਵਾਨ ਹੁੰਦੀ ਪਈ ਆ ਝੋਟੀ ਅਜੇ, ਠੀਕ ਆ ਜੀ। ਤੇ ਚੰਗੀ ਝੋਟੀ ਆ, ਸੋਹਣੀ ਆ, ਸੋਹਣੀ ਹਾਈਟ ਕੱਦ ਦੀ ਆ। ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾਈ ਸੀ ਪੂਰੇ ਵੱਡੇ ਕੱਦ ਕਾਠ ਦੀ, ਉਹਦੇ ਬਰਾਬਰ ਹੀ ਰਲੀ ਪਈ ਆ।
ਹਾਂਜੀ,
ਵੇਖੋ ਸਤਨਾਮ, ਤੋਕੜ ਗੱਭਣ ਝੋਟੀ ਆ, ਦੇ ਦਾਂਗੇ ਕਿੰਨੇ ਦਾ ਨਗ?
ਪੈਂਹਠ ਹਜ਼ਾਰ ਦੇ ਦਈਏ।
ਪੈਂਹਠ ਹਜ਼ਾਰ ਦੀ ਦੇ ਦਿਓ ਵੀਰ, ਬਾਕੀ ਕਰਕੇ ਮਾਨਤਾਨ ਆਪੇ ਲੈਸ ਕਰ ਕੁਰ ਕੇ ਦੇ ਦਈਏ ਖੁੱਲੀ।
ਅੱਛਾ, ਇਹਦੇ ਵਿੱਚ ਸੱਠ ਹਜ਼ਾਰ ਤੋਂ ਹਜ਼ਾਰ ਛੱਡ ਦਾਂਗੇ, ਉਨਾਹਠ ਹਜ਼ਾਰ ਦੀ ਪਹੁੰਚ ਕਰ ਦਾਂਗੇ, ਉਨਾਹਠ ਹਜ਼ਾਰ ਦੀ।
ਉਨਾਹਠ ਦੀ ਦੇ ਦਈਏ। ਹਾਂ ਲਓ ਵੀ ਉਨਾਹਠ ਹਜ਼ਾਰ ਦੀ ਦੋਸਤੋ ਪਹੁੰਚ ਆ, ਝੋਟੀ ਚੰਗੀ ਆ, ਤੋਕੜ ਗੱਭਣ ਆ, ਉਨਾਹਠ ਹਜ਼ਾਰ ਦੀ, ਠੀਕ ਆ ਜੀ।
ਹਾਂਜੀ,
ਇੱਕ ਘੱਟ ਸੱਠ ਦੀ ਝੋਟੀ ਮਿਲੂਗੀ, ਕੱਦ ਵੱਡਾ ਜੇ।
ਪੂਰੀ ਵੱਡੀ ਝੋਟੀ, ਪੂਰੇ ਵਜਨ ਲੋਟ ਆ। ਹਾਂ, ਵਜਨ ਵਾਲੀ, ਛੋਟੀ ਨਹੀਂ, ਪੂਰੇ ਵਜਨ ਵਾਲੀ ਹੈ ਜੀ।
ਆਪਾਂ ਵਾਰ-ਵਾਰ ਸਾਰੇ ਭੈਣ ਭਰਾਵਾਂ ਨੂੰ ਨੋਟ ਕਰਾ ਰਹੇ ਆ ਵੀ ਕੱਦ ਵੱਡਾ, ਵੀ ਕੱਦ ਵਾਲੇ ਪਾਸੇ ਨਾ ਮੇਰਾ ਵੀਰ ਕੋਈ ਆਖੇ ਵੀ ਯਾਰ ਉੱਥੇ ਗਿਆ ਛੋਟੀ ਨਾ ਨਿਕਲੇ। ਕੱਦ ਵੱਡਾ, ਸ਼ਾਹੀ ਸ਼ੂਈ ਬਹੁਤ ਆ, ਪ- ਪੂਛ ਤੇ ਮਗਰ ਦੋ ਤਿੰਨ ਇੰਚ ਵਾਲ ਹੀ ਵਾਈਟ ਆ ਬਸ ਇਹਦੇ।
ਹਾਂਜੀ,
ਇਹ ਅੱਜ ਨਾਗਣੇ ਵੀਰ ਸਤਨਾਮ ਸਿੰਘ ਹੋਣਾ ਦੇ ਕੋਲ ਦੋਸਤੋ ਇੱਕ ਤੋਕੜ ਗੱਭਣ ਝੋਟੀ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਆ। ਤੇ ਬਾਕੀ ਜਿਹੜੇ ਵੀਰ ਦੇ ਹਿੱਸੇ ਆਊਗੀ ਆਪਦੀ ਜਿੱਦਾਂ ਮਰਜ਼ੀ ਚੋ ਕੇ ਤਸੱਲੀ ਕਰ ਲਿਓ। ਚਾਹ ਪਾਣੀ ਵੀ ਚੰਗਾ ਬਣਾਉਂਦੀ ਹੈ, ਸਾਢੇ ਕੁ ਪੰਜ ਕਿਲੋ ਦੁੱਧ ਹਾਜ਼ਰ।
ਦੁੱਧ ਵੀ ਜਿਹੜਾ ਦਹੀਂ ਆ ਨਾ, ਹੁਣ ਪੱਠਾ ਟਕਾ ਆਮ ਹੋ ਜਾਣਾ ਤੇ ਦੁੱਧ ਨੇ ਕਰਮਾਂ ਨੇ ਭੱਜਣਾ, ਜਿੱਡੀ ਮਿੱਠੀ ਹੈਗੀ ਦੁੱਧ ਨੇ ਦਹੀਂ ਆ।
ਹਾਂ ਹਾਂ ਹਾਂ, ਲਓ ਪੈਂਤਾਲੀ ਝੋਟੀ ਹੈ, ਜਿਵੇਂ ਜਿੰਨਾ ਜਿੰਨਾ ਰਾਸ਼ਨ ਚੜੀ ਗਿਆ ਦੁੱਧ ਦਿੱਤੀ ਹੈ ਨਾ।
ਹਾਂ, ਨਾਲ ਕੋਈ ਤੇਲ ਤੂਲ ਆ ਗਿਆ ਦੋ ਸੌ ਰੁਪਏ ਕਰਮਾਂ ਨੇ ਬਹਿ ਬਹਿ ਕਰਾਈ ਹੋਣੀ।
ਆਹ ਲੈ ਵੀ ਸਤਨਾਮ ਵੀਰ, ਇੱਕ ਨੰਬਰ ਆਪਣੇ ਕਰ ਦਿਓ ਸਾਂਝੇ।
ਹਾਂ, ਨੰਬਰ ਆਪਣਾ ਹੈ ਵੀਰ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈ ਜੀ। ਮੇਨ ਆਪਣੀ ਨਿਸ਼ਾਨੀ ਗ੍ਰੈਂਡ ਕੈਰੋਂ ਦੇ ਲਾਗੇ ਸੜਕ ਨਿਕਲਦੀ ਹੈ।
ਠੀਕ ਹੈ ਜੀ,
ਹਾਂ, ਹਵੇਲੀਆਂ ਆਪਣੀਆਂ ਦੋ ਕਿਲੋਮੀਟਰ ਅੱਗੇ।
ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਐਡਰੈਸ ਤੁਹਾਨੂੰ ਨੋਟ ਕਰਾ ਦਿੱਤਾ। ਇਹ ਅੱਜ ਛੇ ਨਗ ਸੀਗੇ, ਤਿੰਨ ਵਹਿੜਾਂ ਤੇ ਤਿੰਨ ਮੱਝਾਂ ਝੋਟੀਆਂ ਦਿਖਾਈਆਂ ਤੁਹਾਨੂੰ। ਸੱਜਰ ਹੀ ਦੋ ਮੱਝਾਂ ਝੋਟੀਆਂ ਪਰਲੇ ਬੰਨੇ ਸੱਜਰ ਆ, ਤਾਜ਼ੀਆਂ ਸੂਈਆਂ ਨੇ। ਇੱਕ ਇੱਕ ਕਰਮ ਵਾਲੀ ਜਿਹੜੀ ਇਹ ਤੁਹਾਨੂੰ ਆਪਾਂ ਦਿਖਾਈ ਹੈ ਲਾਸਟ ਵਿੱਚ ਤੋਕੜ ਗੱਬਣ। ਸੋ ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ, ਜਰੂਰ ਤੁਸੀਂ ਹੱਥ ਪਾ ਸਕਦੇ ਜੇ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।